ਕੁੱਲ ਲੋਕਾਂ ਦਾ ਏਕਾ ਜਿੰਦਾਬਾਦ।
ਬੀਜੇਪੀ ਦੀ ਸਰਕਾਰ ਨਹੀਂ, ਇਹ ਤਾਂ ਕਾਰਪੋਰੇਟਾਂ ਦੀ ਸਰਕਾਰ ਹੈ। ਉਹਨਾਂ ਦੀ ਉਹ ਬਣਾਈ ਹੋਈ ਆ, ਉਹਨਾਂ ਦੇ ਪੈਸਾ ਖਰਚਦੇ ਨੇ ਚੋਣਾਂ ਵੇਲੇ, ਉਹਨਾਂ ਦੀ ਜਹਾਜ਼ ਚੱਲਦੇ ਨੇ, ਉਹ ਜਿੱਥੇ ਆਉਂਦੇ ਨੇ ਇਹਨਾਂ ਨੂੰ ਫਿਰ ਮਰਜ਼ੀ ਨਾਲ ਇਹਨਾਂ ਤੋਂ ਕੰਮ ਲੈਂਦੇ ਨੇ। ਜਿਵੇਂ ਦਿੱਲੀ ਅੰਦੋਲਨ ਲੜਿਆ ਤੀ, ਉਸੇ ਲੋਟ ਲੋਕ ਤਿਆਰੀ 'ਚ ਨੇ। ਜਾਂ ਮੰਡੀ ਸਿਸਟਮ ਤੇ ਇਹਨਾਂ ਨੇ ਕਬਜ਼ਾ ਕਰ ਲਿਆ ਸਾਰੇ। ਉਹ ਤਾਂ ਕਹਿੰਦੇ ਪ੍ਰਾਈਵੇਟ ਯਾਰਡ ਬਣਾਓ, ਸੈਲੋਆਂ ਤੇ ਲਿਜਾਓ ਫਸਲ, ਉੱਥੇ ਸਿੱਟੋ, ਵੇਚੋ।
ਉਹ ਤੇ ਲੋਕ ਕਹਿੰਦੇ ਨੇ ਵੀ ਜੇ ਨਾਲ ਦੀ ਨਾਲ ਫਸਲ ਵਿਕਦੀ ਆ ਜੀ, ਫਾਇਦਾ ਹੀ ਆ ਕਿਸਾਨਾਂ ਨੂੰ।
ਕੋਈ ਖਰੀਦਦਾਰ ਹੀ ਨਹੀਂ ਰਹਿਣਾ, ਫਿਰ ਇਹਨਾਂ ਦੀ ਉਹ ਚੱਲੂ, ਫਿਰ ਮਨ ਮੰਨੀ ਦੇ ਆਪਦੇ ਗਜਾਂ ਨਾਲ ਨਾਪਣਗੇ। ਫਿਰ ਇਹ ਬੀਜੇਪੀ ਦੀ ਜਿੱਦਾਂ ਦੀ ਸਰਕਾਰ ਆਈ ਹੈ ਜੀ, ਇਹਨਾਂ ਨੇ ਤਾਂ ਲੱਖਾਂ ਕਿਸਾਨ ਖੁਦਕੁਸ਼ੀ ਕਰ ਗਿਆ ਜੀ। ਹਿਮਾਚਲ ਦੀ ਧਾਰਨਾ ਪਿੱਛੇ ਇਹਨਾਂ ਨੇ ਉੱਥੇ ਸੇਬ ਦੇ ਉੱਤੇ ਕਬਜ਼ਾ ਕਰ ਲਿਆ ਅਡਾਨੀ ਅੰਬਾਨੀ ਨੇ। ਜਿੰਨਾ ਉੱਥੇ ਵਪਾਰੀ ਸੀ ਸਾਰਾ ਵਿਚਾਰਾ ਵਿਹਲਾ ਕਰਤਾ। ਇਹ ਤਾਂ ਪੈਸੇ ਵਾਲੇ ਨੇ, ਦੁੱਗਣਾ ਰੇਟ ਵੀ ਦੇ ਦੇਣਗੇ। ਹੁਣ ਉੱਥੇ ਦੇ ਲੋਕ ਧਾਹਾਂ ਮਾਰਦੇ ਨੇ ਹਿਮਾਚਲ ਦੇ ਵੀ ਅਸੀਂ ਤਾਂ ਮਾਰ ਲਏ ਜੀ, ਰੇਟ ਹੀ ਨਹੀਂ ਮਿਲਦਾ। ਹੁਣ ਇਹਨਾਂ ਦੇ ਕਬਜ਼ਾ ਉੱਥੇ। ਕੱਲੇ ਕੱਲੇ ਦੇ ਲੜਨ ਦਾ ਮਸਲਾ ਨਹੀਂ ਹੈਗਾ, ਸੈਂਟਰ ਨਾਲ ਕੱਲੀ ਕੋਈ ਜਥੇਬੰਦੀ ਨਹੀਂ ਲੜ ਸਕਦੀ, ਕਿੱਡੀ ਉਹ ਖੱਬੀ ਖਾਨ ਹੈ। ਕਿ ਸੰਯੁਕਤ ਮੋਰਚੇ ਤੋਂ ਡਰਦਾ ਹੈ ਸੈਂਟਰ, ਨਹੀਂ ਕਿਸੇ ਸਿਆਸੀ ਪਾਰਟੀ ਤੋਂ ਨਹੀਂ ਡਰ ਮੰਨਦਾ, ਕਿਸੇ ਜਥੇਬੰਦੀ ਦਾ ਨਹੀਂ ਮੰਨਦਾ। ਸਾਰੇ ਦੇਸ਼ ਦੇ ਐਮਪੀਆਂ ਨੂੰ ਇੱਕ ਮੰਗ ਪੱਤਰ ਦੇ ਰਿਹਾ ਸੰਯੁਕਤ ਮੋਰਚੇ ਵੱਲੋਂ ਵੀ ਜਿਹੜੀ ਉਹ ਚੌਦਾਂ ਦੀ ਮੀਟਿੰਗ ਹੈ ਉਹਨੂੰ ਪਹਿਲਾਂ ਕੀਤਾ ਜਾਵੇ, ਸਾਡੇ ਆਗੂ ਦੀ ਜਾਨ ਬਚਾਈ ਜਾਵੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਛੱਬੀ ਜਨਵਰੀ ਯਾਨੀ ਕਿ ਛਿਹੱਤਰਵਾਂ ਗਣਤੰਤਰ ਦਿਵਸ ਅੱਜ ਆ। ਸੋ ਅੱਜ ਕਿਸਾਨਾਂ ਦੇ ਵੱਡੇ ਪ੍ਰੋਟੈਸਟ ਪ੍ਰਦਰਸ਼ਨ ਪੂਰੇ ਪੰਜਾਬ ਦੇ ਵਿੱਚ ਹੋਏ ਨੇ। ਤਸਵੀਰਾਂ ਜ਼ਿਲ੍ਹਾ ਸੰਗਰੂਰ ਦੀਆਂ ਦਿਖਾਵਾਂਗੇ। ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੀ ਮੰਡੀ 'ਚ ਪਹਿਲਾਂ ਤਸਵੀਰਾਂ ਦਿਖਾਵਾਂਗੇ ਕਿ ਟਰੈਕਟਰ ਹੀ ਟਰੈਕਟਰ ਖੜਾਏ ਨੇ ਕਿਸਾਨਾਂ ਨੇ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਝੰਡੇ ਦਿਖਾਈ ਦੇ ਰਹੇ ਨੇ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਝੰਡੇ ਦਿਖਾਈ ਦੇ ਰਹੇ ਨੇ, ਕਿਉਂਕਿ ਐਸਕੇਐਮ ਦੇ ਸੱਦੇ ਤੇ ਪੂਰੀ ਕਾਲ ਦਿੱਤੀ ਗਈ ਸੀ ਕਿ ਛੱਬੀ ਜਨਵਰੀ ਨੂੰ ਵੱਡਾ ਪ੍ਰਦਰਸ਼ਨ ਕੀਤਾ ਜਾਵੇਗਾ, ਵੱਡਾ ਪ੍ਰੋਟੈਸਟ ਕੀਤਾ ਜਾਵੇਗਾ। ਸੋ ਭਵਾਨੀਗੜ੍ਹ ਦੀ ਮੰਡੀ ਪੂਰੀ ਤਰ੍ਹਾਂ ਟਰੈਕਟਰਾਂ ਨਾਲ ਭਰੀ ਹੋਈ ਆ। ਤਸਵੀਰਾਂ ਤੁਸੀਂ ਸਿੱਧੀਆਂ ਦੇਖੋ ਕਿ ਸੈਂਕੜੇ ਦੀ ਗਿਣਤੀ 'ਚ ਇੱਥੇ ਟਰੈਕਟਰ ਮੌਜੂਦ ਨੇ ਅਤੇ ਜੇ ਗੱਲਬਾਤ ਕਰੀਏ ਤਾਂ ਸਟੇਜ ਲੱਗ ਰਹੀ ਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਇੱਥੇ ਪਹੁੰਚੇ ਹੋਏ ਨੇ। ਅਨਾਜ ਮੰਡੀ ਦੇ ਵਿੱਚ ਵੱਡਾ ਇਕੱਠ ਆ ਅਤੇ ਪਹਿਲਾਂ ਜਿਹੜੇ ਟਰੈਕਟਰ ਮਾਰਚ ਸੀ ਉਹ ਪੂਰੇ ਨੈਸ਼ਨਲ ਹਾਈਵੇਜ਼ ਦੇ ਉੱਪਰ ਹੋਇਆ, ਯਾਨੀ ਕਿ ਸੰਗਰੂਰ ਤੋਂ ਪਟਿਆਲਾ ਨੈਸ਼ਨਲ ਹਾਈਵੇ ਆ ਜਿਹੜਾ, ਇਹਦੇ ਉੱਪਰ ਟਰੈਕਟਰ ਘੁੰਮੇ। ਪਹਿਲਾਂ ਤਸਵੀਰਾਂ ਵੀ ਚੈਨਲ ਤੇ ਤੁਸੀਂ ਦੇਖੀਆਂ ਨੇ ਕਿ ਨੈਸ਼ਨਲ ਹਾਈਵੇ ਦੇ ਸਾਈਡ ਤੇ ਟਰੈਕਟਰ ਹੀ ਟਰੈਕਟਰ ਖੜੇ ਦਿਖਾਈ ਦਿੱਤੇ। ਸੋ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਕਪਿਆਲ ਮੌਜੂਦ ਨੇ, ਗੱਲਬਾਤ ਵੀ ਕਰਾਂਗੇ। ਕਪਿਆਲ ਸਾਹਿਬ, ਅੱਜ ਫਿਰ ਟਰੈਕਟਰ ਹੀ ਟਰੈਕਟਰ ਕਰਤੇ ਤੁਸੀਂ ਰੋਡਾਂ ਦੇ ਉੱਪਰ, ਨੈਸ਼ਨਲ ਹਾਈਵੇਜ਼ ਦੇ ਉੱਪਰ, ਤੇ ਮੰਡੀ ਵੀ ਪੂਰੀ ਭਰਤੀ ਜੀ।
ਸੰਯੁਕਤ ਮੋਰਚੇ ਦਾ ਫੈਸਲਾ ਤੀ ਜੀ, ਅੱਜ ਮੀਟਿੰਗ 'ਚ ਫੈਸਲਾ ਹੋ ਗਿਆ ਤੀ ਵੀ ਛੱਬੀ ਜਨਵਰੀ ਨੂੰ ਆਪਾਂ ਨੇ ਸਾਰੇ ਦੇਸ਼ ਦੇ ਵਿੱਚ ਪ੍ਰਦਰਸ਼ਨ ਕਰਨੇ ਨੇ ਤਹਿਸੀਲ ਲੈਵਲ ਤੇ।
ਅੱਜ ਸਾਰੇ ਸੰਗਰੂਰ ਜ਼ਿਲ੍ਹੇ 'ਚ ਜਿੰਨੀਆਂ ਤਹਿਸੀਲਾਂ ਨੇ, ਸਾਡੇ ਸਾਰੇ ਥਾਵੇਂ ਪ੍ਰਦਰਸ਼ਨ ਚੱਲ ਰਿਹਾ ਇਹਦਾ ਤੇ ਸੰਯੁਕਤ ਮੋਰਚੇ ਦਾ ਫੈਸਲਾ। ਸਾਰਿਆਂ ਨੇ, ਲੋਕਾਂ ਨੇ ਬੜਾ ਸਾਥ ਦਿੱਤਾ। ਮਾੜੇ ਜਿਹੇ ਸੁਨੇਹੇ ਨਾਲ ਸਾਰੇ ਲੋਕ ਉੱਠ ਕੇ ਚੱਲ ਪਏ। ਲੋਕ ਬਹੁਤ ਦੇ ਬਾਅਦ ਚ ਫੋਨ ਆਏ ਵੀ ਸਾਨੂੰ ਪਤਾ ਹੀ ਨਹੀਂ ਲੱਗਿਆ ਜੀ ਅਸੀਂ ਵੀ ਆਉਣਾ ਸੀ। ਤੇ ਬਹੁਤ ਲੋਕ ਚਾਹੁੰਦੇ ਨੇ ਵੀ ਉਹੀ ਜਿਵੇਂ ਦਿੱਲੀ ਅੰਦੋਲਨ ਲੜਿਆ ਸੀ, ਉਸੇ ਲੋਟ ਲੋਕ ਤਿਆਰੀ 'ਚ ਨੇ।
ਪਰ ਜਦੋਂ ਦਾ ਅੰਦੋਲਨ ਲੜਿਆ ਸੀ ਦਿੱਲੀ ਦਾ, ਉਸ ਤੋਂ ਬਾਅਦ ਛੱਬੀ ਜਨਵਰੀ ਕਦੇ ਮਿਸ ਨਹੀਂ ਕਰੀ ਜੀ। ਕਦੇ ਕੋਈ ਮਤਲਬ ਮੰਗ ਹੁੰਦੀ ਸੀ ਤੁਹਾਡੀ, ਕਦੇ ਕੋਈ, ਕਦੇ ਕੋਈ, ਹੁਣ ਫਿਰ ਮੰਗ ਵੱਡੀ ਖਰੜੇ ਵਾਲੀ ਹੋ ਗਈ ਜੀ ਇਹ।
ਖਰੜੇ ਵਾਲੀ ਵੱਡੀ ਮੰਗ ਹੋ ਗਈ ਕਿ ਸਾਰੇ ਦੇਸ਼ ਦੀ ਲੜਾਈ ਹੈ ਜੀ ਇਹ। ਇਹਦੇ ਨਾਲ ਤਾਂ ਕਿਸਾਨ, ਆੜ੍ਹਤੀਆ, ਸਾਰੇ ਸਮਾਜ ਦਾ ਬਹੁਤ ਵੱਡਾ ਅਸਰ ਹੋ ਜਾਣਾ। ਜਾਂ ਮੰਡੀ ਸਿਸਟਮ ਤੇ ਹੀ ਇਹਨਾਂ ਨੇ ਕਬਜ਼ਾ ਕਰ ਲਿਆ ਸਾਰੇ। ਉਹ ਤਾਂ ਕਹਿੰਦੇ ਪ੍ਰਾਈਵੇਟ ਯਾਰਡ ਬਣਾਓ, ਸੈਲੋਆਂ ਤੇ ਲਿਜਾਓ ਫਸਲ, ਉੱਥੇ ਸਿੱਟੋ, ਵੇਚੋ ਤੇ ਬਾਕੀ ਸਾਰੇ ਵਿਹਲੇ ਲੋਕ।
ਠੀਕ ਹੈ।
ਹਾਂਜੀ,
ਬਹੁਤੇ ਲੋਕ ਕਹਿੰਦੇ ਨੇ ਵੀ ਜੇ ਨਾਲ ਦੀ ਨਾਲ ਫਸਲ ਵਿਕਦੀ ਆ ਜੀ, ਫਾਇਦਾ ਹੀ ਆ ਕਿਸਾਨਾਂ ਨੂੰ, ਜਾਣੀ ਕਿ ਜਿਹੜੇ ਕਿਸਾਨੀ ਨਾਲ ਸੰਬੰਧਿਤ ਨੇ ਉਹ ਗੱਲਾਂ ਬਾਤਾਂ ਕਰਦੇ ਨੇ ਵੀ ਕਿਸਾਨਾਂ ਨੂੰ ਤਾਂ ਫਾਇਦਾ ਜੀ, ਜਾ ਕੇ ਟਰਾਲੀ ਖਾਲੀ ਕਰਨ, ਘਰੇ ਆ ਜਾਣ, ਪੈਸੇ ਖਾਤੇ 'ਚ ਆ ਜਾਣਗੇ, ਉਹਨਾਂ ਨੂੰ ਤਾਂ ਬੈਨੀਫਿਟ ਹੋ ਜਾਊਗਾ।
ਉਹ ਫਾਇਦਾ ਤਾਂ ਜੀ ਸਾਲ ਸਾਲ ਦੋ ਸਾਲ ਹੋ ਸਕਦਾ ਦੋ ਫਸਲਾਂ ਤੱਕ। ਉਦੋਂ ਬਾਅਦ ਆ ਸਾਡੇ ਭਰਾ ਨੇ ਜਿਹੜੇ ਆੜ੍ਹਤੀਏ, ਇਹ ਆਪਦਾ ਬਿਸਤਰਾ ਗੋਲ ਕਰਕੇ ਪਰਾਂ ਆਪਦਾ ਹੋਰ ਕਾਰੋਬਾਰ ਕਰ ਲੈਣਗੇ। ਇੱਥੇ ਕਿਹਨੇ ਸਿਸਟਮ ਕਰਨੇ ਨੇ ਮੰਡੀਆਂ 'ਚ? ਕੋਈ ਖਰੀਦਦਾਰ ਹੀ ਨਹੀਂ ਰਹਿਣਾ। ਫਿਰ ਇਹਨਾਂ ਦੀ ਉਹ ਚੱਲੂ, ਫਿਰ ਮਨ ਮੰਨੀ ਦੇ ਆਪਦੇ ਗਜਾਂ ਨਾਲ ਨਾਪਣਗੇ, ਫਿਰ ਇਹ ਆਪਦੀ ਮਰਜ਼ੀ ਨਾਲ ਖਰੀਦਣਗੇ, ਮਰਜ਼ੀ ਨਾਲ ਦੇਣਗੇ। ਐਤਕੀ ਉਹ ਵੀਹ ਪਰਸੈਂਟ ਪਿੱਛੇ ਇਹਨਾਂ ਨੇ ਕਣਕ ਖਰੀਦ ਲਈ ਸਰਕਾਰ ਰਾਹੀਂ, ਤੇ ਉਹੀ ਅੱਜ ਦੇਖੋ ਚਾਲੀ ਰੁਪਈਏ ਕਿਲੋ ਤੇ ਪਹੁੰਚ ਗਈ। ਕਿਸਾਨ ਲਵੇ ਤਾਂ ਕਣਕ ਹੈ ਹੀ ਨਹੀਂ ਕਿਸੇ ਲਵੇ, ਹੁਣ ਉਹ ਮੁਨਾਫਾ ਕਮਾ ਰਹੇ ਨੇ ਇਸ ਕਰਕੇ।
ਠੀਕ ਹੈ।
ਤੇ
ਜਾਣੀ ਕਿ ਜਦੋਂ ਕਿਸਾਨਾਂ ਦੇ ਹੱਥ ਚੋਂ ਨਿਕਲ ਗਈ ਫਸਲ ਤਾਂ ਉਹਦੇ ਰੇਟ ਬਹੁਤ ਉੱਪਰ ਚਲੇ ਜਾਂਦੇ।
ਬਹੁਤ ਉੱਚੇ ਹੋ ਜਾਣੇ, ਖਾਣ ਵਾਲੇ ਨੂੰ ਬਹੁਤ ਪ੍ਰੋਬਲਮ ਆਊਗੀ, ਗਰੀਬ ਬੰਦੇ ਨੂੰ ਤਾਂ ਮਿਲਣੀ ਓ ਨਹੀਂ ਜੀ। ਅੱਜ ਚਾਲੀ ਰੁਪਈਏ ਕਿਲੋ ਲੈ ਕੇ ਗਰੀਬ ਕਿੱਥੋਂ ਖਾ ਲੂਗਾ ਜੀ? ਹਿਮਾਚਲ ਦੀ ਧਾਰਨਾ ਪਿੱਛੇ ਇਹਨਾਂ ਨੇ ਉੱਥੇ ਸੇਬ ਦੇ ਉੱਤੇ ਕਬਜ਼ਾ ਕਰ ਲਿਆ ਅਡਾਨੀ ਅੰਬਾਨੀ ਨੇ।
ਠੀਕ ਹੈ ਜੀ।
ਜਿੰਨਾ ਉੱਥੇ ਵਪਾਰੀ ਸੀ ਸਾਰਾ ਵਿਚਾਰਾ ਵਿਹਲਾ ਕਰਤਾ। ਇਹ ਤਾਂ ਪੈਸੇ ਵਾਲੇ ਨੇ, ਦੁੱਗਣਾ ਰੇਟ ਵੀ ਦੇ ਦੇਣਗੇ। ਜਦ ਉਹ ਵਿਚਾਰੇ ਛੱਡ ਕੇ ਪਰਾਂ ਭੱਜ ਗਏ, ਹੁਣ ਉੱਥੇ ਦੇ ਲੋਕ ਧਾਹਾਂ ਮਾਰਦੇ ਨੇ ਹਿਮਾਚਲ ਦੇ ਵੀ ਅਸੀਂ ਤਾਂ ਮਾਰ ਲਈ ਜੀ, ਰੇਟ ਹੀ ਨਹੀਂ ਮਿਲਦਾ। ਹੁਣ ਇਹਨਾਂ ਦੇ ਕਬਜ਼ਾ ਉੱਥੇ।
ਠੀਕ ਹੈ।
ਉਹੀ ਹਾਲ ਪੰਜਾਬ 'ਚ ਕਰ ਦੇਣਾ।
ਅਸੀਂ ਕਈ ਕਿਸਾਨਾਂ ਦੀ ਗੱਲ ਸੁਣ ਰਹੇ ਸੀ ਕਿ ਜਿਹੜੇ ਸਾਈਲੋ ਪਲਾਂਟ ਨੇ ਜੀ, ਉਹਨਾਂ ਤੇ ਉਹਨਾਂ ਨੇ ਰੇਟ ਲਿਖਤਾ ਵੀ ਕਣਕ ਪੈਂਤੀ ਰੁਪਏ ਨੂੰ ਦੇ ਕੇ ਜਾਓ ਸਾਨੂੰ, ਪੈਂਤੀ ਸੌ ਰੁਪਏ ਨੂੰ ਕੁਆਂਟਲ। ਐਵੇਂ ਦੀ ਗੱਲਬਾਤ ਹੋ ਰਹੀ ਹੈ ਹੁਣ ਕਿਤੇ ਆਲੇ ਦੁਆਲੇ?
ਹੋ ਸਕਦਾ ਕਿਤੇ ਹੋਵੇ ਜੀ, ਜਾਂ ਕਈ ਵਾਰ ਝੂਠੀਆਂ ਅਫਵਾਹਾਂ ਨੇ। ਉਹ ਤਾਂ ਜਦ ਸਾਡੀ ਮੰਡੀ 'ਚ ਤਾਂ ਵਿਕਦੀ ਨਹੀਂ ਉਰੇ।
ਠੀਕ ਹੈ,
ਗੱਲ ਤਾਂ ਉਹ ਸਿਸਟਮ ਤੋੜਨਾ ਚਾਹੁੰਦੇ ਨੇ ਅਸਲ ਗੱਲ ਤਾਂ ਅਸਲ ਸਿਸਟਮ ਤੋੜਨੀ ਗੱਲਾਂ ਨੇ, ਸਰਕਾਰਾਂ ਉਹਨਾਂ ਦੇ ਪੱਖ 'ਚ ਨੇ।
ਠੀਕ ਹੈ, ਠੀਕ ਹੈ,
ਹਾਂ, ਇਸ ਕਰਕੇ ਜੇ ਉਹ ਲਾਗੂ ਹੁੰਦਾ, ਸਾਰਾ ਕਿਸਾਨ ਮਜ਼ਦੂਰ ਸਭ ਵਿਹਲੇ ਹੋ ਜਾਣਗੇ ਜੀ, ਆੜ੍ਹਤੀਏ।
ਠੀਕ ਹੈ।
ਹਾਂ ਜੀ।
ਪਰ ਪ੍ਰਧਾਨ ਜੀ, ਬੀਜੇਪੀ ਦੀ ਸਰਕਾਰ ਲਗਾਤਾਰ ਕਹਿ ਰਹੀ ਹੈ ਵੀ ਅਸੀਂ ਤਾਂ ਫਾਇਦਾ ਕਰ ਰਹੇ ਹਾਂ, ਜਦੋਂ ਦੇ ਨਰਿੰਦਰ ਮੋਦੀ ਆਏ ਨੇ ਕਿਸਾਨੀ ਨੂੰ ਉੱਪਰ ਚੁੱਕਿਆ, ਕਿਸਾਨੀ ਨੂੰ ਫਾਇਦੇ ਦਿੱਤੇ ਨੇ, ਐਮਐਸਪੀਆਂ ਵਧਾਈਆਂ ਨੇ, ਕਿ ਹਰਿਆਣੇ 'ਚ ਅਸੀਂ ਕਈ ਫਸਲਾਂ ਤੇ ਐਮਐਸਪੀ ਵਧਾਤੀ ਜੀ।
ਬੀਜੇਪੀ ਦੀ ਜਿੱਦਾਂ ਦੀ ਸਰਕਾਰ ਆਈ ਹੈ ਜੀ, ਇਹਨਾਂ ਨੇ ਤਾਂ ਲੱਖਾਂ ਕਿਸਾਨ ਖੁਦਕੁਸ਼ੀ ਕਰ ਗਿਆ ਜੀ। ਉਦੋਂ ਦਾ ਕਿਸੇ ਨੂੰ ਭਾਅ ਨਹੀਂ ਪੂਰਾ ਮਿਲਿਆ, ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਬਹੁਤ ਵੱਡਾ ਧੱਕਾ ਹੋ ਰਹੀ ਹੈ ਜਿਹੜੀ ਬੀਜੇਪੀ ਦੀ ਸਰਕਾਰ ਹੈ। ਬੀਜੇਪੀ ਦੀ ਸਰਕਾਰ ਨਹੀਂ, ਇਹ ਤਾਂ ਕਾਰਪੋਰੇਟਾਂ ਦੀ ਸਰਕਾਰ ਹੈ।
ਉਹਨਾਂ ਦੀ ਉਹ ਬਣਾਈ ਹੋਈ ਆ, ਉਹਨਾਂ ਦੇ ਪੈਸਾ ਖਰਚਦੇ ਨੇ ਚੋਣਾਂ ਵੇਲੇ, ਉਹਨਾਂ ਦੀ ਜਹਾਜ਼ ਚੱਲਦੇ ਨੇ, ਉਹ ਜਿੱਤੇ ਆਉਂਦੇ ਨੇ ਇਹਨਾਂ ਨੂੰ ਫਿਰ ਮਰਜ਼ੀ ਨਾਲ ਇਹਨਾਂ ਤੋਂ ਕੰਮ ਲੈਂਦੇ ਨੇ।
ਬਿਲਕੁਲ ਜੀ, ਦੇਸ਼ ਲਈ ਅੱਜ ਵੱਡਾ ਦਿਨ ਆ ਜੀ, ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਅੱਜ ਦੇ ਦਿਨ, ਸੰਵਿਧਾਨ ਜਾਣੀ ਕਿ ਬਣਿਆ ਪੂਰਾ। ਕੀ ਲੱਗਦਾ ਤੁਹਾਨੂੰ ਸੰਵਿਧਾਨ 'ਚ ਕਿਸਾਨਾਂ ਲਈ ਜੇ ਗੱਲਬਾਤ ਕਰੀਏ, ਇੱਕ ਪਾਸੇ ਤਾਂ ਸਲੂਟ ਹੋ ਰਹੇ ਨੇ, ਅੱਜ ਪਰੇਡਾਂ ਹੋ ਰਹੀਆਂ ਨੇ, ਦੂਜੇ ਪਾਸੇ ਤੁਸੀਂ ਮੰਡੀਆਂ 'ਚ ਬੈਠੇ ਹੋ ਟਰੈਕਟਰ ਲੈ ਕੇ ਜਾਂ ਪ੍ਰੋਟੈਸਟ ਕਰ ਰਹੇ ਹੋ, ਪ੍ਰਦਰਸ਼ਨ ਕਰ ਰਹੇ ਹੋ?
ਸੱਠ ਪਰਸੈਂਟ ਜਿਹੜੇ ਲੋਕ ਖੇਤੀ ਧੰਦੇ ਨਾਲ ਜੁੜੇ ਨੇ ਉਹ ਤਾਂ ਸਾਰੇ ਕਰਜ਼ੇ ਦੀ ਮਾਰ ਹੇਠਾਂ ਨੇ, ਕਰਜ਼ਾਈ ਲੋਕ ਨੇ, ਉਹਨਾਂ ਦਾ ਹੀ ਭਾਈਚਾਰਾ ਖੁਦਕਸ਼ੀਆਂ ਕਰ ਰਿਹਾ, ਰੋਜ਼ਾਨਾ ਹੀ ਖੁਦਕਸ਼ੀਆਂ ਹੋ ਰਹੀਆਂ ਨੇ, ਹਜ਼ਾਰਾਂ ਦੀ ਗਿਣਤੀ 'ਚ ਖੁਦਕਸ਼ੀਆਂ ਹੋ ਰਹੀਆਂ ਨੇ। ਸਰਕਾਰ ਨੇ ਅੱਜ ਤੱਕ ਕਿਸੇ ਨੂੰ ਇਹ ਨਹੀਂ ਪੁੱਛਿਆ ਵੀ ਕਿਉਂ ਮਰਦੇ ਹੋ ਭਾਈ, ਕਾਹਤੋਂ ਤਕਲੀਫ ਹੈ। ਜਦ ਸਾਨੂੰ ਮਿਹਨਤ ਦੇ ਨਹੀਂ ਮੁੱਲ ਮਿਲਦਾ, ਖਰਚੇ ਸਾਡੇ ਜ਼ਿਆਦੇ ਨੇ, ਲਾਗਤ ਘਾਟਾ ਪੈਂਦਾ, ਫਿਰ ਖੁਦਕਸ਼ੀ ਹੋਇਆ ਰਾਹ ਹੋਰ ਕੋਈ ਹੈ ਨਹੀਂ ਜ਼ਿਮੀਂਦਾਰ ਲਵੇ।
ਠੀਕ ਹੈ, ਹੁਣ ਅੱਜ ਦਾ ਪ੍ਰਦਰਸ਼ਨ ਕਿਵੇਂ ਦਾ ਰਿਹਾ? ਕਿਉਂਕਿ ਬਾਰਾਂ ਤੋਂ ਤਿੰਨ ਦੀ ਕਾਲ ਦਿੱਤੀ ਸੀ, ਹੁਣ ਤਿੰਨ ਤਕਰੀਬਨ ਵੱਜਣ ਵਾਲੇ ਨੇ ਜੀ, ਉਸ ਤੋਂ ਬਾਅਦ ਪ੍ਰਦਰਸ਼ਨ ਖਤਮ ਹੋਣਾ ਹੈ।
ਹਾਂ ਜੀ, ਤਿੰਨ ਵਜੇ ਸਮਾਪਤੀ ਕਰ ਦਾਂਗੇ ਇਹਦੀ ਪ੍ਰਦਰਸ਼ਨ ਦੀ, ਤੇ ਬਾਰਾਂ ਵਜੇ ਤੋਂ ਅਸੀਂ ਸ਼ੁਰੂ ਕੀਤਾ ਹੈ।
ਠੀਕ ਹੈ,
ਕਿਸਾਨ ਤਾਂ ਗਿਆਰਾਂ ਵਜੇ ਤੋਂ ਹੀ ਆਉਣੇ ਸ਼ੁਰੂ ਹੋ ਗਏ ਤੇ ਪਿੰਡਾਂ 'ਚੋਂ, ਉੱਥੇ ਘਰਾਂ 'ਚੋਂ ਅਸੀਂ ਇਕੱਠੇ ਹੋਏ ਤੇ ਉੱਥੋਂ ਇਕੱਠੇ ਹੋਣ ਦਾ ਪ੍ਰੋਗਰਾਮ ਤੇ ਉੱਥੋਂ ਇਕੱਠੇ ਹੋ ਕੇ ਚੱਲੇ ਆ ਜੀ।
ਠੀਕ ਹੈ, ਠੀਕ ਹੈ।
ਹਾਂ ਜੀ।
ਬਾਕੀ ਸ਼ੰਭੂ ਬਾਰਡਰ, ਖਨੌਰੀ ਬਾਰਡਰ ਕਿਵੇਂ ਦੇਖਦੇ ਹੋ? ਉੱਥੇ ਰਾਜੇਵਾਲ ਸਾਹਿਬ ਵੀ ਜਾ ਕੇ ਆਏ ਨੇ, ਸਾਰੇ ਜਥੇਬੰਦਕ ਆਗੂ ਪਹੁੰਚੇ ਨੇ, ਉਸ ਤੋਂ ਬਾਅਦ ਡ੍ਰਿਪ ਸਟਾਰਟ ਕੀਤੀ ਹੈ ਡੱਲੇਵਾਲ ਸਾਹਿਬ ਤੇ, ਕੀ ਲੱਗਦਾ ਤੁਹਾਨੂੰ ਉਹ ਸਿਚੁਏਸ਼ਨ ਕਿਵੇਂ ਦੀ ਚੱਲ ਰਹੀ ਹੈ?
ਉਹ ਅਸੀਂ ਏਕਾ ਕਰਨਾ ਚਾਹੁੰਦਾ ਸੰਯੁਕਤ ਮੋਰਚਾ ਵੀ ਇਕੱਠੇ ਹੋ ਕੇ ਆਪਾਂ ਇਹ ਮੰਗਾਂ ਮਨਵਾਈਏ।
ਠੀਕ ਹੈ ਜੀ,
ਕੱਲੇ ਕੱਲੇ ਦੇ ਲੜਨ ਦਾ ਮਸਲਾ ਨਹੀਂ ਹੈਗਾ, ਸੈਂਟਰ ਨਾਲ ਕੱਲੀ ਕੋਈ ਜਥੇਬੰਦੀ ਨਹੀਂ ਲੜ ਸਕਦੀ, ਕਿੱਡੀ ਉਹ ਖੱਬੀ ਖਾਨ ਹੈ।
ਠੀਕ ਹੈ,
ਤੇ ਸੈਂਟਰ ਤਾਂ ਇਕੱਠੇ ਹੋ ਕੇ ਐ ਤੂੰ ਝੁਕਦਾ, ਇੱਕ ਸੰਯੁਕਤ ਮੋਰਚੇ ਤੋਂ ਡਰਦਾ ਹੈ ਸੈਂਟਰ, ਨਹੀਂ ਕਿਸੇ ਸਿਆਸੀ ਪਾਰਟੀ ਤੋਂ ਨਹੀਂ ਡਰ ਮੰਨਦਾ, ਕਿਸੇ ਜਥੇਬੰਦੀ ਦਾ ਨਹੀਂ ਮੰਨਦਾ।
ਠੀਕ ਹੈ ਜੀ, ਠੀਕ ਹੈ ਜੀ,
ਡੱਲੇਵਾਲ ਸਾਹਿਬ ਜਦ ਆ ਕੇ ਬਹਿ ਗਏ ਉੱਥੇ, ਪਰ ਉਹ ਫਸ ਗਏ ਉੱਥੇ।
ਠੀਕ ਹੈ,
ਤੇ ਹੁਣ ਸਾਰਾ ਸੰਯੁਕਤ ਮੋਰਚਾ ਅਸੀਂ ਕਹਿੰਦੇ ਵੀ ਉਹਨਾਂ ਨੂੰ ਉਸ ਗੱਲ ਚੋਂ ਕੱਢੀਏ।
ਠੀਕ ਹੈ,
ਸਾਡੀ ਉਹ ਵੀ ਮੰਗ ਆ ਵੀ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਦਿੱਲੀ ਰਹਿੰਦੇ ਅੰਦੋਲਨ ਦੀਆਂ, ਸਾਡੀਆਂ ਸਾਂਝੀਆਂ ਹੀ ਨੇ, ਵੀ ਉਹ ਵੀ ਸਰਕਾਰ ਪੂਰੀਆਂ ਕਰੇ, ਗੱਲਬਾਤ ਕਰਕੇ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਹੈ ਉਹਨੂੰ ਖੁਲਾਵੇ ਮਸਲਾ ਹੱਲ।
ਠੀਕ ਹੈ। ਬਿਲਕੁਲ। ਕਪਿਆਲ ਸਾਹਿਬ, ਚੌਦਾਂ ਫਰਵਰੀ ਦੀ ਮੀਟਿੰਗ ਦਿੱਤੀ ਆ, ਕੀ ਲੱਗਦਾ ਕੋਈ ਸਿੱਟਾ ਨਿਕਲਣ ਦੀ ਆਸ ਲੱਗਦੀ ਆ? ਤੁਹਾਡਾ ਜੱਜਮੈਂਟ ਕੀ ਆ, ਗੈਸ ਕੀ ਆ ਤੁਹਾਡਾ?
ਉਦੋਂ ਪਹਿਲਾਂ ਅਸੀਂ ਅੱਠ ਫਰਵਰੀ ਨੂੰ ਸਾਰੇ ਦੇਸ਼ ਦੇ ਐਮਪੀਆਂ ਨੂੰ ਇੱਕ ਮੰਗ ਪੱਤਰ ਦੇ ਰਹੇ ਹਾਂ ਸੰਯੁਕਤ ਮੋਰਚੇ ਵੱਲੋਂ ਵੀ ਜਿਹੜੀ ਉਹ ਚੌਦਾਂ ਦੀ ਮੀਟਿੰਗ ਹੈ ਉਹਨੂੰ ਪਹਿਲਾਂ ਕੀਤਾ ਜਾਵੇ, ਸਾਡੇ ਆਗੂ ਦੀ ਜਾਨ ਬਚਾਈ ਜਾਵੇ।
ਹਾਂਜੀ ਜੀ, ਠੀਕ ਹੈ,
ਸਾਡੀ ਇਹ ਮੰਗਾਂ ਨੇ, ਸਾਂਝੀਆਂ ਮੰਗਾਂ ਨੇ ਸਾਡੀਆਂ ਦਿੱਲੀ ਅੰਦੋਲਨ ਵਾਲੀਆਂ।
ਠੀਕ ਹੈ,
ਅਸੀਂ ਇਸੇ ਕਰਕੇ ਅੱਠ ਫਰਵਰੀ ਰੱਖੀ ਹੈ ਵੀ ਉਹ ਚੌਦਾਂ ਫਰਵਰੀ ਦੂਰ ਹੈ, ਉਹਨੂੰ ਨੇੜੇ ਕਰੋ।
ਠੀਕ ਹੈ।
ਹਾਂ ਜੀ।
ਨਹੀਂ, ਬਾਕੀ ਕੀ ਲੱਗਦਾ, ਪਹਿਲਾਂ ਜਦੋਂ ਮਿਲ ਕੇ ਆਏ ਸੀ ਡੱਲੇਵਾਲ ਸਾਹਿਬ ਨੂੰ ਰਾਜੇਵਾਲ ਸਾਹਿਬ, ਸਾਰੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ, ਪਰ ਉਸ ਤੋਂ ਬਾਅਦ ਕਈਆਂ ਦਾ ਕਹਿਣਾ ਵੀ ਫੇਰ ਚੁੱਪ ਹੋ ਗਏ, ਫੇਰ ਨਹੀਂ ਗੱਲਬਾਤ, ਵੀ ਵਿੱਚ ਅੜੀ ਪਈ ਆ ਗੱਲ ਕਿਤੇ।
ਨਹੀਂ, ਕੁਛ ਗੱਲਾਂ ਵਿੱਚੋਂ ਜਥੇਬੰਦੀਆਂ ਦੀਆਂ ਹੁੰਦੀਆਂ ਨੇ ਤਾਂ ਹੀ ਦਫੇੜ ਹੁੰਦਾ ਜਥੇਬੰਦੀਆਂ 'ਚ।
ਜੀ ਠੀਕ ਹੈ,
ਤੇ ਦਿੱਲੀ ਅੰਦੋਲਨ ਵੇਲੇ ਦੀਆਂ ਕੁਛ ਗੱਲਾਂ ਤੀਆਂ ਪੰਧੇਰ ਸਾਹਿਬ ਨਾਲ ਤੀਆਂ, ਜਿਵੇਂ ਦਿੱਲੀ ਲਾਲ ਕਿਲੇ ਤੇ ਜਾਣ ਦਾ ਮਸਲਾ, ਹੋਰ ਆਈਆਂ ਜਿਹੀਆਂ ਗੱਲਾਂ ਨੂੰ ਉਹਨਾਂ ਨੂੰ ਸੁਧਾਰ ਕਰਨਾ ਸੀ ਵੀ ਅੱਗੇ ਵਾਸਤੇ ਨਾ ਬੰਦਾ ਇਹੋ ਜਿਹੀ ਕੋਈ ਗਲਤੀ ਕਰੇ।
ਠੀਕ ਹੈ, ਠੀਕ ਹੈ, ਬਿਲਕੁਲ
ਉਹ ਉਹੀ ਮੀਟਿੰਗਾਂ ਹੋ ਰਹੀਆਂ ਨੇ ਉਹਨਾਂ ਮੁੱਦਿਆਂ ਤੇ, ਕੋਈ ਗੱਲ ਨਹੀਂ, ਸਾਰੇ ਇਕੱਠੇ ਹੋ ਜਾਣਗੇ ਜੀ।
ਬਿਲਕੁਲ। ਕਪਿਆਲ ਸਾਹਿਬ, ਫਿਰ ਕਣਕ ਦੀ ਫਸਲ ਆ ਰਹੀ ਹੈ, ਜਿਵੇਂ ਪਿਛਲੀ ਵਾਰ ਵੀ ਰੌਲੇ ਪੈਂਦੇ ਤੇ ਕਿ ਸਾਈਲੋ ਪਲਾਂਟਾਂ 'ਚ ਬਹੁਤੇ ਕਿਸਾਨ ਜਾ ਕੇ ਉੱਥੇ ਵੇਚਦੇ ਨੇ ਵੀ ਉੱਥੇ, ਪਰ ਤੁਸੀਂ ਸਟੇਜਾਂ ਤੋਂ ਅਪੀਲਾਂ ਕਰਦੇ ਸੀ ਵੀ ਉੱਥੇ ਨਾ ਵੇਚੋ, ਇੱਥੇ ਵੇਚੋ, ਇਸ ਵਾਰ ਕੀ ਕਹੋਗੇ?
ਅਸੀਂ ਤਾਂ ਇਹੀ ਕਹਾਂਗੇ ਕਿਸਾਨਾਂ ਨੂੰ ਵੀ ਆਪਣੀਆਂ ਮੰਡੀਆਂ 'ਚ ਵੇਚੋ, ਜੇ ਉੱਥੇ ਜਾਣ ਲੱਗੇ ਫਿਰ ਇਹ ਮੰਡੀਆਂ ਟੁੱਟ ਜਾਣੀਆਂ, ਫਿਰ ਤੁਹਾਨੂੰ ਉਹ ਮਨਮਰਜ਼ੀ ਦਾ ਲੁੱਟ ਕਰਨਗੇ ਤੁਹਾਡੀ, ਫਿਰ ਆਪਣੇ ਬੇੜਾ ਹੱਥ ਨਹੀਂ ਆਉਣਾ।
ਠੀਕ ਹੈ, ਠੀਕ ਹੈ,
ਸਿਸਟਮ ਜਿਹੜਾ ਵੰਡਿਆ ਬਣਿਆ ਹੋਇਆ ਮੰਡੀ ਸਿਸਟਮ ਪੰਜਾਬ ਹਰਿਆਣੇ 'ਚ, ਤੇ ਇਹ ਸਾਰੇ ਦੇਸ਼ 'ਚ ਨਹੀਂ ਕਿਤੇ, ਦੁਨੀਆ ਤੇ ਨਹੀਂ ਇਹੋ ਜਿਹਾ ਸਿਸਟਮ ਕਿਤੇ ਨਹੀਂ।
ਠੀਕ ਹੈ,
ਇਹਨੂੰ ਤੋੜਨਾ ਚਾਹੁੰਦੀ ਹੈ ਸੈਂਟਰ ਸਰਕਾਰ ਵੀ ਇਹਨੂੰ ਖਤਮ ਕਰ ਦਈਏ, ਪੰਜਾਬ ਦੇ ਲੋਕ ਕੰਗਾਲ ਹੋ ਜਾਣਗੇ ਜੀ ਇਹਦੇ ਨਾਲ।
ਠੀਕ ਹੈ, ਠੀਕ ਹੈ, ਪਰ ਤੁਸੀਂ ਇਹ ਹੋਣ ਨਹੀਂ ਦਿੰਦੇ।
ਨਾ ਅਸੀਂ ਲੜਾਂਗੇ ਜੀ ਪੂਰਾ ਲੜਾਈ, ਅਸੀਂ ਇਹ ਹੋਣ ਨਹੀਂ ਦਿੰਦੇ।
ਠੀਕ ਹੈ,
ਲੱਗ
ਜਾਣੀ ਕਿ ਜੇ ਜਿਹੜਾ ਖਰੜਾ ਪੰਜਾਬ ਸਰਕਾਰ ਨੇ ਹੁਣ ਤਾਂ ਫਿਲਹਾਲ ਵਾਪਸ ਭੇਜਤਾ, ਜੇ ਦੁਬਾਰਾ ਕਿਸੇ ਤਰੀਕੇ ਨਾਲ ਚੇਂਜ ਹੋ ਕੇ ਆਉਂਦਾ, ਕਬੂਲ ਨਹੀਂ ਕਰੋਗੇ ਉਹਨੂੰ?
ਅਸੀਂ ਨਹੀਂ ਕਬੂਲ ਨਹੀਂ ਜਥੇਬੰਦੀਆਂ ਕਰਦੀਆਂ। ਸੰਯੁਕਤ ਮੋਰਚੇ ਨੇ ਤਾਂ ਪਹਿਲਾਂ ਹੀ ਭਗਵੰਤ ਮਾਨ ਸਰਕਾਰ ਨੂੰ ਮਿਲ ਕੇ ਕਹਿਤਾ ਵੀ ਇਹਨੂੰ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਰੱਦ ਕਰ।
ਠੀਕ ਹੈ,
ਹਾਲੇ ਉਹਨੇ ਕਰਿਆ ਨਹੀਂ, ਚਲੋ ਮੂੰਹ ਜ਼ਬਾਨੀ ਲਿਖ ਕੇ ਭੇਜਤਾ ਵੀ ਅਸੀਂ ਮੰਨਦੇ ਨਹੀਂ ਇਹਨੂੰ, ਪਰ ਇਹਨੂੰ ਰੱਦ ਕਰਾਉਣ ਵਾਸਤੇ ਸਾਨੂੰ ਹੋ ਸਕਦਾ ਪੰਜਾਬ ਸਰਕਾਰ ਦਾ ਵੀ ਕੋਈ ਵੱਡਾ ਘਿਰਾਓ ਧਰਨਾ ਪ੍ਰਦਰਸ਼ਨ ਕਰਨਾ ਪੈ ਸਕਦਾ।
ਠੀਕ ਹੈ, ਠੀਕ ਹੈ, ਬਿਲਕੁਲ ਜੀ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਕਪਿਆਲ ਗੱਲਬਾਤ ਕੀਤੀ ਆ ਕਿ ਸਾਡੇ ਜਿਹੜੇ ਮਸਲੇ ਨੇ, ਮੰਗਾਂ ਨੇ, ਸਰਕਾਰ ਇਗਨੋਰ ਕਰ ਰਹੀ ਆ, ਤਾਂ ਹੀ ਸਾਨੂੰ ਵੱਡੇ ਵੱਡੇ ਪ੍ਰਦਰਸ਼ਨ ਕਰਨੇ ਪੈ ਰਹੇ ਨੇ, ਤਾਂ ਹੀ ਸਾਨੂੰ ਟਰੈਕਟਰ ਦੇ ਪ੍ਰੋਟੈਸਟ ਕਰਨੇ ਪੈਂਦੇ ਨੇ, ਟਰੈਕਟਰ ਮਾਰਚ ਕਰਨੇ ਪੈਂਦੇ ਨੇ, ਤੇ ਕਹਿ ਰਹੇ ਨੇ ਕਿ ਜੋ ਵੀ ਖਰੜਾ ਕਿਸਾਨਾਂ ਦੇ ਵਿਰੋਧੀ ਹੋਵੇਗਾ ਉਹਨੂੰ ਕਬੂਲ ਨਹੀਂ ਕੀਤਾ ਜਾਵੇਗਾ। ਕੈਮਰਾਮੈਨ ਰਾਕੇਸ਼ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.